13 ਸਾਲਾਂ ਬਾਅਦ ਜੀਤੇ ਦੇ ਔਲਾਦ ਹੋਈ ਤੇ ਬੱਸ ਫੇਰ ਇੱਕੋ ਧੀ ਹੀ। ਨਾਲ ਦੀ ਨੇ ਕਹਿਣਾ, ਜੇ ਇੱਕੋ ਹੀ ਦੇਣਾ ਸੀ ਤੇ ਰੱਬ ਪੁੱਤ ਦੇ ਦਿੰਦਾ, ਦਿੱਤੀ ਵੀ ਕੁੜੀ ਤੇ ਉਹ ਵੀ ਜਦੋਂ ਜਵਾਨੀ ਢਲ ਗਈ। ਜੀਤੇ ਨੇ ਕਹਿਣਾ, ਕੋਈ ਨਹੀਂ, ਜੁੱਗ ਬਦਲ ਗਿਆ, ਕੀ ਧੀ ਤੇ ਕੀ ਪੁੱਤ, ਉਹ ਜਾਣੇ। ਕੋਮਲ ਮਾਸਾ ਤਗੜੀ ਹੋਈ, ਸਕੂਲ ਜਾਣ ਲੱਗੀ। ਜ਼ਮਾਨਾ ਬੜੀ ਜਲਦੀ ਮੋੜ ਖਾ ਗਿਆ। ਜਵਾਕ ਹੁਣ ਛੇਤੀ ਜਵਾਨ ਹੋਣ ਲੱਗੇ। ਜਿਹੜੀਆਂ ਗੱਲਾਂ ਘਰ ਦੇ ਸੋਚ ਵੀ ਨਹੀਂ ਸੀ ਸਕਦੇ ਹੁੰਦੇ, ਉਹ ਜਵਾਕ ਕਰ ਲੈਂਦੇ ਸੀ। ਕੋਮਲ ਵੀ ਉਸੇ ਯੁੱਗ 'ਚ ਜਵਾਨ ਹੋਈ। ਪੱਛਮੀ ਢਾਂਚਾ ਨੌਜਵਾਨੀ ਤੇ ਪੂਰਾ ਹਾਵੀ। ਉਹੀ ਗੱਲ, ਜਿਹਨੇ ਕਦੀ ਕੁਝ ਨਾ ਵੇਖਿਆ ਹੋਵੇ, ਉਹਦੇ ਲਈ ਨਿੱਕੀ ਜਿਹੀ ਟਿੱਬੀ ਵੀ ਪਹਾੜ ਹੁੰਦੀ ਆ। ਅਜੇ 11ਵੀਂ 'ਚ ਹੀ ਸੀ ਕਿ ਇੱਕ ਮੁੰਡੇ ਨੇ ਗੇੜੇ ਮਾਰਿਆ ਕਰਨੇ। ਦੁਨੀਆ ਮਾਇਆ ਤੇ ਖੇਡ ਰਹੀ ਆ। ਦੁਕਾਨਾਂ 'ਚ ਨੌਜਵਾਨਾਂ ਨੂੰ ਉਹਨਾਂ ਰਾਹਾਂ ਤੇ ਤੋਰਨ ਦੇ ਬਹੁਤੇ ਚੋਜ ਵੇਖਣ ਨੂੰ ਮਿਲ ਜਾਂਦੇ ਆ। ਕੋਮਲ ਦੀ ਦਿਲਚਸਪੀ ਵੀ ਉਸ ਮੁੰਡੇ 'ਚ ਵਧਣ ਲੱਗੀ। ਫਰਵਰੀ ਦਾ ਮਹੀਨਾ ਸੀ। ਉਹਨੇ ਕਦੀ ਫੁੱਲ ਲਿਆ ਦੇਣਾ ਤੇ ਕਦੀ ਚਾਕਲੇਟ। ਉਹੀ ਗੱਲ ਕਿ ਜਿਹਨੇ ਕੁਝ ਨਹੀਂ ਵੇਖਿਆ, ਉਹਦੇ ਲਈ ਟਿੱਬੀ ਵੀ ਪਹਾੜ। ਕੋਮਲ ਨੇ ਘਰੇ ਝੂਠ ਬੋਲਿਆ ਕਰਨਾ ਕਿ ਟਿਊਸ਼ਨ ਤੇ ਜਾ ਰਹੀ ਆਂ। ਬਹਾਨਾ ਮਾਰ ਸਕੂਲੋਂ ਚਲੇ ਜਾਇਆ ਕਰਨਾ। ਘਰੋਂ ਸਕੂਲ ਵਰਦੀ 'ਚ ਜਾਣਾ ਤੇ ਬਾਹਰ ਕੱਪੜੇ ਬਦਲ ਕੇ ਉਸ ਮੁੰਡੇ ਨਾਲ ਤੁਰੇ ਫਿਰਨਾ। ਕੋਮਲ ਨੂੰ ਲੱਗਣਾ ਕਿ ਦੁਨੀਆ ਤੇ ਤਾਂ ਮੈਂ ਆਈ ਆਂ, ਦਿਨ ਇੰਨੇ ਸੋਹਣੇ ਲੰਘਣ। ਇੱਕ ਦਿਨ ਮੁੰਡੇ ਨੇ ਹੋਟਲ 'ਚ ਜਾਣ ਲਈ ਕਿਹਾ। ਕਿਹਾ ਕਿ ਅੱਜ ਬਹੁਤ ਖਾਸ ਦਿਨ ਆ, ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰਨਾ, ਕੁਝ ਸਰਪ੍ਰਾਈਜ਼ ਦੇਣੇ ਆ। ਪਹਿਲਾਂ ਮੁੰਡਿਆਂ ਦੀ ਜ਼ਬਾਨ ਏਦਾਂ ਹੀ ਹੁੰਦੀ ਆ। ਅਸੀਂ ਵੀ ਮੁੰਡੇ ਆਂ, ਲੈਵਲ ਸੁੱਟ ਦਈਏ ਤੇ ਜਿੰਨੀਆਂ ਮਰਜ਼ੀ ਕੁੜੀਆਂ ਨੂੰ ਪਹਾੜ ਬਣ ਦਿਸ ਜਾਈਏ। ਗੱਲਾਂ ਨਾਲ ਰਝਾਉਣਾ ਹੋਵੇ ਤਾਂ ਦੱਸੋ, ਕਿੰਨੀਆਂ ਮਿੱਠੀਆਂ ਮਿੱਠੀਆਂ ਸੁਣਾ ਦੇਵਾਂ। ਪਰ ਉਹ ਸਿਰਫ ਪਹਿਲਾਂ ਹੀ ਹੁੰਦਾ ਆ, ਬਾਅਦ ਵਿੱਚ ਉਵੇਂ ਜਿਵੇਂ ਲੀਡਰ ਵੋਟਾਂ ਤੋਂ ਬਾਅਦ ਮੂੰਹ ਮੋੜਦੇ ਆ। ਕੋਮਲ ਮੰਨ ਗਈ। ਉਹਨੂੰ ਸਰਪ੍ਰਾਈਜ਼ ਵਧੀਆ ਲੱਗਦੇ ਸੀ। 100-100, 50-50 ਦੇ ਤੋਹਫੇ ਮਾਂ ਪਿਓ ਦੇ ਸੁਪਨਿਆਂ ਤੋਂ ਵੱਡੇ ਹੋ ਦਿਸੇ ਤੇ ਹੋਟਲ ਚਲੀ ਗਈ ਤੇ ਵਾਰ-ਵਾਰ ਜਾਣ ਲੱਗੀ। ਕੁਝ ਮਹੀਨੇ ਬਾਅਦ ਪਤਾ ਲੱਗਾ ਕਿ ਕੁਦਰਤ ਵਰਤ ਗਈ ਤੇ ਕੋਮਲ ਦੇ ਢਿੱਡ 'ਚ ਇੱਕ ਜੀਅ ਪਨਪ ਗਿਆ। ਜਵਾਨ ਹੋ ਜਾਣਾ, ਮੁੰਡੇ ਕੁੜੀ ਦਾ ਇੱਕ ਦੂਜੇ ਵੱਲ ਕੁਦਰਤੀ ਆਕਰਸ਼ਣ, ਇਹਦੇ ਪਿੱਛੇ ਕੁਦਰਤ ਦਾ ਮਕਸਦ ਤੇ ਸ੍ਰਿਸ਼ਟੀ ਦੀ ਰਚਨਾ ਹੀ ਆ ਨਾ। ਮੁੰਡੇ ਨੂੰ ਫੋਨ ਕਰ ਦੱਸਿਆ। ਉਹਨੇ ਕਿਹਾ, ਏਦਾਂ ਕਰ, ਓਦਾਂ ਕਰ, ਫਲਾਣੀ ਗੋਲੀ ਖਾ, ਪਰ ਮੈਨੂੰ ਫੋਨ ਨਾ ਕਰ। ਕੱਲੀ ਪੈ ਗਈ। ਘਰੇ ਪਤਾ ਲੱਗ ਗਿਆ। ਮਾਂ ਨੇ ਕੁੱਟਿਆ ਤੇ ਪਿਓ ਨੂੰ ਲੱਗੇ ਕਿ ਧਰਤੀ ਵੇਲ੍ਹ ਦੇ ਦੇਵੇ ਤੇ ਉਹਦੇ ਵਿੱਚ ਸਮਾ ਜਾਵੇ। ਅੰਦਰ ਵੜ ਰੋਣ ਲੱਗਿਆ। ਲੱਗਿਆ ਰੱਬ ਨੂੰ ਤੇ ਨਾਲ ਦੀ ਨੂੰ ਕੋਸਣ ਕਿ ਏਦੂੰ ਤੂੰ ਬਾਂਝ ਹੀ ਰਹਿ ਜਾਂਦੀ, ਕਲੰਕ ਤਾਂ ਨਾ ਲੱਗਦੇ। ਮੁੰਡਾ ਹੁੰਦਾ ਜੁੱਤੀਆਂ ਮਾਰ ਦਿੰਦਾ, ਘਰੋਂ ਕੱਢ ਦਿੰਦਾ। ਇਹਦਾ ਕੀ ਕਰਾਂ, ਮੂੰਹ ਕਿਹਨੂੰ ਦਿਖਾਵਾਂ? ਕੋਮਲ ਲੱਤਾਂ ਨੂੰ ਚੰਬੜਨ ਲੱਗੀ। ਅੱਖਾਂ ਖੁੱਲ੍ਹੀਆਂ ਕਿ ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਹੁੰਦਾ, ਪਰ ਬਹੁਤ ਦੇਰ ਹੋ ਗਈ ਸੀ। ਜੀਤੇ ਨੇ ਆਖਿਆ, ਕੋਈ ਨਹੀਂ, ਪਾਣੀ ਪੀ। ਕੋਮਲ ਨੂੰ ਲੱਗਿਆ ਖਰੇ ਸਭ ਠੀਕ ਹੋ ਜਾਣਾ, ਪਰ ਥੋੜ੍ਹੀ ਦੇਰ ਬਾਅਦ ਮੂੰਹੋਂ ਝੱਗ ਜਿਹੀ ਵਗੀ ਤੇ ਕੋਮਲ ਨੂੰ ਕੁਝ ਹੋ ਗਿਆ। ਜ਼ਹਿਰ ਦੀ ਸ਼ੀਸ਼ੀ ਜੀਤੇ ਨੇ ਟੋਆ ਪੁੱਟ ਨੱਪ ਦਿੱਤੀ। ਪੱਗ ਸਾਂਭਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜੀ ਕੋਮਲ ਨੂੰ ਫੜਾਈ ਸੀ ਕਿ ਪੁੱਤ ਦਾਗ ਨਾ ਲੱਗੇ। ਉਹਨੂੰ ਖੁਦ ਸਾਂਭਣ ਦਾ ਯਤਨ ਕਰਨ ਲੱਗਿਆ ਜੀਤਾ। ਰੌਲਾ ਪਾ ਦਿੱਤਾ ਕਿ ਕੁੜੀ ਦੇ ਸੱਪ ਲੜ ਗਿਆ। ਫੁੱਟ-ਫੁੱਟ ਕੇ ਰੋਏ ਦੋਵੇਂ ਜੀਅ। ਲੋਕਾਂ ਨੂੰ ਲੱਗੇ ਤੁਰ ਗਈ ਧੀ ਨੂੰ ਰੋਂਦੇ ਆ, ਪਰ ਕਿਹਨੂੰ ਦੱਸਣ ਕਿ ਲੇਖਾਂ ਨੂੰ ਰੋਂਦੇ ਆ। ਕੁੜੀਆਂ ਨੂੰ ਬੇਨਤੀ ਆ, ਮੁੰਡੇ ਲੈਵਲ ਸੁੱਟ ਕੇ ਵੀ ਜੀ ਸਕਦੇ ਆ। ਕੋਈ ਨਸ਼ੇੜੀ ਬਣ ਜੂ, ਕੋਈ ਬਦਮਾਸ਼, ਤੁਹਾਡੇ ਕੋਲ ਕੀ ਰਾਹ ਆ? ਜੇ ਪਿਓ ਦੀ ਅੱਖ 'ਚ ਅੱਖ ਪਾਉਣ ਜੋਗੀਆਂ ਨਾ ਰਹੀਆਂ, ਐਸੇ ਜੀਣ ਤੇ ਵੀ ਲਾਹਨਤ ਨਹੀਂ? ਇਸ ਗੱਲ 'ਚ ਧੀਆਂ ਦੀ ਖਿਲਾਫਤ ਨਹੀਂ, ਇੱਥੇ ਗੱਲ ਉਹ ਰੋਲ ਦੀ ਹੋ ਰਹੀ ਆ ਜਿਹੜਾ ਧੀਆਂ ਬਹੁਤ ਵਧੀਆ ਨਿਭਾ ਕੇ ਇੱਕ ਸੋਹਣਾ ਸਮਾਜ ਸਿਰਜ ਸਕਦੀਆਂ ਆ, ਪਰ ਮਾਡਰਨ ਸਮਾਜ ਹੋਣ ਦੇ ਬਾਵਜੂਦ ਵੀ ਉਹ ਟਿੱਬੀ ਨੂੰ ਪਹਾੜ ਸਮਝ ਲੈਂਦੀਆਂ ਆ ਤੇ ਆਪਣੇ ਨਾਲ-ਨਾਲ ਸਾਰੇ ਸਮਾਜ ਨੂੰ ਖੂਹ 'ਚ ਸੁੱਟ ਦਿੰਦੀਆਂ। ਇਹ ਗੱਲ ਸਾਰੀਆਂ ਕੁੜੀਆਂ ਲਈ ਨਹੀਂ, ਪਰ ਬਹੁਤੀਆਂ ਲਈ ਹੈ ਵੀ।